ਹਾਂਜੀ ਦੋਸਤੋ, ਫਸਲ ਪੱਕੀ ਹੋਈ ਆ। ਮੌਸਮ ਖਰਾਬ ਸੀ ਕਈ ਦਿਨਾਂ ਤੋਂ। ਅੱਜ ਗੜੇਮਾਰੀ ਹੋਈ ਆ ਕਾਫੀ ਏਰੀਆ 'ਚ, ਆਪਣੇ ਮੋਗਾ ਬਾਘਾ ਪੁਰਾਣਾ ਏਰੀਆ 'ਚ ਕਾਫੀ ਗੜੇਮਾਰੀ ਹੋਈ ਆ। ਬਹੁਤ ਜ਼ਿਆਦਾ ਨੁਕਸਾਨ ਆ। ਅਸੀਂ ਦੇਖਿਆ ਖੇਤਾਂ ਜਾ ਕੇ। ਸਿੱਟੇ ਆ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਸਿੱਟੇ ਪਏ ਆ। ਆਹ ਦੇਖ ਸਕਦੇ ਹੋ, ਉੱਤੋਂ ਕੱਟ ਕੱਟ ਕੇ ਸਿੱਟ ਤੇ ਸਿੱਟੇ। ਹਰੀ ਸੁੱਕੀ ਕਣਕ ਬਿਲਕੁਲ ਵੀ ਕੋਈ ਵੀ ਨਹੀਂ ਬਚੀ, ਤਬਾਹੀ ਕਰਤੀ ਸਿੱਟਿਆਂ ਦੀ। ਦੇਖੋ, ਬਹੁਤ ਨੁਕਸਾਨ ਆ। ਜਿਹੜੇ ਖੜ੍ਹੇ ਆ ਉਹ ਇਸ ਤਰ੍ਹਾਂ ਲੁੜਕ ਰਹੇ ਆ, ਜਿਹੜੇ ਹਰੇ ਆ ਪਛੇਤੀਆਂ ਕਣਕਾਂ, ਜਿਵੇਂ ਆਹ ਥੋੜ੍ਹੀ ਹਰੀ ਆ, ਇਹਨੇ ਉੱਦਾਂ ਹੀ ਸੁੱਕ ਜਾਣਾ ਕਿਉਂਕਿ ਇਹ ਸਿੱਟਾ ਇਸ ਤਰ੍ਹਾਂ ਟੁੱਟ ਚੁੱਕਿਆ, ਡੰਡੀਆਂ ਪੈ ਚੁੱਕੀਆਂ। ਕਣਕ ਦੂਰੋਂ ਦੇਖਣ ਨੂੰ ਵਧੀਆ ਲੱਗਦੀ ਹੈ, ਅਸੀਂ ਵੀ ਸੋਚਿਆ ਵੀ ਬਚ ਗਏ। ਆਹ ਖਾਲ 'ਚ ਮਾਰੇ ਚੱਕ ਚੱਕ ਸਿੱਟੇ ਦੇਖੋ। ਜਿਹੜੇ ਸਿੱਟੇ ਬਚੇ ਆ ਉਹਨਾਂ ਦੀਆਂ ਇਸ ਤਰ੍ਹਾਂ ਬੁਰਕੀਆਂ ਕੱਢਤੀਆਂ ਜਿਵੇਂ ਛੱਲੀ ਖਾਧੀ ਹੁੰਦੀ ਆ। ਬਹੁਤ ਨੁਕਸਾਨ ਆ ਜ਼ਿਮੀਂਦਾਰਾਂ ਦਾ, ਥੋੜ੍ਹਾ ਨੁਕਸਾਨ ਹੈ, ਕੁਦਰਤ ਦੀ ਕਰੋਪੀ ਹੈ, ਕਿਸੇ ਦਾ ਕੋਈ ਵੱਸ ਨਹੀਂ। ਇੰਨੇ ਸਿੱਟੇ ਜੇ ਕੋਈ ਮਸ਼ੀਨ ਸੁੱਟਦੀ ਹੋਵੇ ਤਾਂ ਜ਼ਿਮੀਂਦਾਰ ਲੜ ਪੈਂਦੇ ਆ ਉਹਦੇ ਨਾਲ, ਕਿਉਂਕਿ ਬਹੁਤ ਔਖੀ ਪਾਲੀ ਹੁੰਦੀ ਹੈ ਫਸਲ। ਰੇਹਾਂ ਸਪਰੇਆਂ ਵਿੱਚ ਜਾਨ ਹੁੰਦੀ ਹੈ, ਰੇਹਾਂ ਸਪਰੇਆਂ ਖਰਚਾ ਤਾਂ ਇੱਕ ਪਾਸੇ, ਇੱਕ ਭਾਵਨਾ ਜੁੜੀ ਹੁੰਦੀ ਹੈ ਜਿਹੜੀ ਕੋਈ ਮੈਂ ਦੱਸ ਕੇ ਜਾਂ ਲਿਖ ਕੇ ਨਹੀਂ ਬਿਆਨ ਕਰ ਸਕਦਾ, ਜਿਹੜੀ ਭਾਵਨਾ ਜਿਵੇਂ ਕਿ ਪਰਿਵਾਰਕ ਮੈਂਬਰ ਨਾਲ ਜੁੜੀ ਹੁੰਦੀ ਹੈ। ਬਹੁਤ ਜ਼ਿਆਦਾ ਨੁਕਸਾਨ ਆ। ਜਿੱਥੋਂ ਦੀ ਗੜਿਆਂ ਦੀ ਭਾਰੀ ਛੀੜ ਲੰਘੀ ਆ, ਦੇਖੋ। ਨਹੀਂ, ਵਿੱਚ ਤਾਂ ਅਸੀਂ ਗਏ ਨਹੀਂ ਗੇ, ਸਾਈਡ 'ਤੇ ਹੀ। ਆਹ ਕੱਚੇ ਸਿੱਟੇ ਜਿਹੜੇ ਐਂ ਲੁੜਕ ਗਏ, ਇਹਨਾਂ ਦਾ ਵੀ ਕੁਛ ਨਹੀਂ ਬਣਨਾ, ਇਹ ਬਿਲਕੁਲ ਕੱਚੀ ਸੀ ਕਣਕ ਆ ਜੀ। ਵਿੱਚੋਂ ਇਸ ਤਰ੍ਹਾਂ ਆਹ ਦੇਖੋ, ਐਂ ਲੰਡੇ ਕਰਦੇ, ਆਹ ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਨੁਕਸਾਨ ਆ। ਪਰਮਾਤਮਾ ਮਿਹਰਾਂ ਭਰਿਆ ਹੱਥ ਰੱਖੇ, ਸਾਰਿਆਂ ਦੀ ਕਣਕ ਵਧੀਆ ਆ ਜੇ, ਸੁੱਖੀ ਸੁੱਖੀ ਵੱਢੀ ਜਾਵੇ। ਅੰਨਦਾਤਾ ਖੁਸ਼ਹਾਲ ਹੋਊਗਾ ਤਾਂ ਦੇਸ਼ ਖੁਸ਼ਹਾਲ ਹੋਊਗਾ। ਦੇਖੋ ਸਿੱਟਿਆਂ ਦਾ ਨੁਕਸਾਨ, ਭੜਕਾ ਭੜਕਾ ਕੇ ਮਾਰੇ ਸਿੱਟੇ। ਆਹ ਦੇਖੋ, ਆਹ ਵੱਟ 'ਤੇ ਕਿੰਨੇ ਸਿੱਟੇ ਪਏ ਆ, ਇਹ ਸਾਰੇ ਵੱਢ ਕੇ ਸਿੱਟੇ ਹੋਏ ਆ ਗੜਿਆਂ ਦੇ। 50 ਗ੍ਰਾਮ ਦੇ ਵੱਟਿਆਂ ਤੋਂ ਵੀ ਵੱਡੇ ਗੜੇ ਸੀ, ਦੇਖੋ ਵੱਟ 'ਤੇ ਸਿੱਟੇ ਪਏ। ਇੰਨਾ ਸਿੱਟਾ ਛੱਡਦਾ ਨਹੀਂ ਜ਼ਿਮੀਂਦਾਰ। ਮੈਂ ਖੁਦ ਆ ਜਦੋਂ ਵੱਢਦੇ ਆ ਮਸ਼ੀਨ ਦੇ ਮਗਰ ਤੁਰੀਦਾ, ਇੰਨੇ ਸਿੱਟੇ ਕਿੱਥੇ ਛੱਡੀਦੇ ਆ ਜੀ, ਨਹੀਂ ਛੱਡੇ ਜਾਂਦੇ। ਇਹਨਾਂ ਦਾ ਹੁਣ ਕੋਈ ਨੁਕਸਾਨ ਬਿਆਨ ਹੀ ਨਹੀਂ ਕਰ ਸਕਦਾ। ਕੱਲ੍ਹ ਘੇਰਾ ਵੱਢਿਆ ਸੀ ਇੱਕ ਆਪਣੇ ਗੁਆਂਢੀ ਨੇ, ਵੀ ਇਹ ਮੇਰਾ ਵੱਟਾਂ 'ਤੇ ਨਾ ਰਹਿ ਜੇ ਕੋਈ ਦਾਣਾ, ਤਾਂ ਹੀ ਵੱਢਦੇ ਹਾਂ, ਹੋਰ ਇਹਨੂੰ ਕੀ ਲੋੜ ਹੁੰਦੀ ਹੈ ਵੱਢਣ ਦੀ। ਮੇਰੇ ਜਿਹੜੇ ਚਾਰ ਸਿੱਟੇ ਆ ਉਹ ਬਚ ਜਾਣ। ਇਹ ਹੁਣ ਇੱਧਰ ਨੂੰ ਮੁੜੇ ਸੀ ਵੀ ਇਹ ਵੱਟ 'ਤੇ ਡਿੱਗ ਪੈਣਗੇ, ਪਰ ਕੁਦਰਤੀ ਕਰੋਪੀ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਕਣਕ ਬਹੁਤ ਵਿਰਲੀ ਕਰਦੀ ਆ, ਸਿੱਟੇ ਐਂ ਲਮਕ ਰਹੇ ਆ ਯਾਰ। ਇੰਨੀਆਂ ਮਹਿੰਗੀਆਂ ਰੇਹਾਂ ਸਪਰੇਆਂ, ਅੱਧ 'ਚੋਂ ਵੱਢੇ ਹੋਏ ਆ, ਪੂਰੇ ਵੱਢੇ ਹੋਏ ਆ। ਆਹ ਦੇਖੋ।